ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਇਸ ਨਵੇਂ ਵੀਡੀਓ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਇਸ ਵੀਡੀਓ ਵਿੱਚ ਤੁਹਾਨੂੰ ਭਾਖੜਾ ਨਹਿਰ, ਜੋ ਕਿ Nangal Dam ਤੋਂ ਨਿਕਲਦੀ ਹੈ, ਉਸ ਵਿੱਚ ਪਾਣੀ ਦੇ ਲੈਵਲ ਦੀ ਤਾਜ਼ਾ ਸਥਿਤੀ ਦਿਖਾਵਾਂਗਾ। ਇਹ ਤੁਸੀਂ ਦੇਖ ਸਕਦੇ ਹੋ, ਭਾਖੜਾ ਨਹਿਰ ਦੇ ਵਿੱਚ ਪਾਣੀ ਦਾ ਰੰਗ ਦੇਖੋ ਕਿੰਨਾ ਸਾਫ਼ ਆ, ਬਿਲਕੁਲ ਨੀਲਾ ਦਿਖਾਈ ਦੇ ਰਿਹਾ, ਬਹੁਤ ਹੀ ਸਾਫ਼ ਆ ਪਾਣੀ। ਔਰ ਇਹ ਦੇਖ ਸਕਦੇ ਹੋ ਤੁਸੀਂ ਕੰਢੇ ਤੋਂ ਇਹ ਇਸ ਦਾ ਲੈਵਲ, ਕਿਉਂਕਿ ਕੁਝ ਦਿਨ ਪਹਿਲੇ ਮੈਂ ਭਾਖੜਾ ਨਹਿਰ ਦੀ ਵੀਡੀਓ ਪਾਈ ਸੀ, ਅੱਜ ਉਸ ਦੇ ਮੁਕਾਬਲੇ ਕੁਝ ਪਾਣੀ ਘੱਟ ਆ ਇਹਦੇ ਵਿੱਚ, ਲੈਵਲ ਉਦੋਂ ਨਾਲੋਂ ਡਾਊਨ ਆ। ਇਹ ਦੇਖੋ ਜਿੱਧਰੋਂ ਨਹਿਰ ਆ ਰਹੀ ਆ, ਇਹ ਦੂਸਰੇ ਪਾਸੇ ਪੁਲ ਦੇ, ਇਹ ਮੈਂ ਰੋਪੜ ਨੰਗਲ ਚੌਂਕ ਦੇ ਸਾਹਮਣੇ ਜੋ ਪੁਲ ਆ ਉਹਦੇ ਨੇੜਿਓਂ ਦਿਖਾ ਰਿਹਾ। ਇਹ ਜਿੱਧਰ ਨੂੰ ਪਾਣੀ ਜਾ ਰਿਹਾ, ਇਹ ਦੇਖੋ ਮੈਂ ਜ਼ੂਮ ਕਰਕੇ ਦਿਖਾ ਰਿਹਾ। ਇਹ ਦੇਖ ਸਕਦੇ ਹੋ ਤੁਸੀਂ ਪੁਲ ਤੋਂ ਜਿੱਧਰ ਨੂੰ ਪਾਣੀ ਜਾ ਰਿਹਾ, ਸਾਹਮਣੇ ਦੇਖੋ ਕਿੰਨਾ ਡਾਊਨ ਆ ਲੈਵਲ। ਕੁਝ ਦਿਨ ਪਹਿਲੇ ਮੈਂ ਵੀਡੀਓ ਪਾਈ ਸੀ, ਅੱਜ ਨਾਲੋਂ ਕੁਝ ਲੈਵਲ ਹਾਈ ਸੀ, ਪਰ ਅੱਜ ਲੈਵਲ ਉਦੋਂ ਨਾਲੋਂ ਵੀ ਡਾਊਨ ਦਿਖਾਈ ਦੇ ਰਿਹਾ। ਇਹ ਆ ਜੀ ਜਿੱਧਰੋਂ ਪਾਣੀ ਆ ਰਿਹਾ ਉਧਰ ਦੀ ਨਹਿਰ ਦੀ ਅੱਜ ਦੀ ਤਾਜ਼ਾ ਸਥਿਤੀ। ਇਹ ਆ ਜੀ ਭਾਖੜਾ ਨਹਿਰ ਜੋ Nangal Dam ਤੋਂ ਨਿਕਲਦੀ ਆ। ਇਹ ਆ ਜੀ ਜੋ ਰੋਪੜ ਨੰਗਲ ਚੌਂਕ ਦੇ ਸਾਹਮਣੇ ਜੋ ਪੁਲ ਆ ਭਾਖੜਾ ਨਹਿਰ ਤੇ, ਉਹ ਪੁਲ ਤੇ ਤੁਹਾਨੂੰ ਪਾਣੀ ਦੀ ਤਾਜ਼ਾ ਸਥਿਤੀ ਦਿਖਾ ਰਿਹਾ। ਇਹ ਹੈ ਜੀ ਅੱਜ ਦਾ ਲੈਵਲ। ਇਹ ਮੈਂ ਜ਼ੂਮ ਕਰਕੇ ਦਿਖਾ ਰਿਹਾ ਪੁਲ ਦੇ ਨੇੜਿਓਂ, ਕਿਉਂਕਿ ਪੁਲ ਤੋਂ ਅਗਲੇ ਪਾਸੇ ਲੈਵਲ ਡਾਊਨ ਆ, ਢਲਾਨ ਦੇ ਵਿੱਚ ਪਾਣੀ ਜਾਂਦਾ। ਇਹ ਮੈਂ ਜਿੱਧਰੋਂ ਪਾਣੀ ਜਾ ਰਿਹਾ ਉਹ ਦਿਖਾ ਰਿਹਾ। ਇਸ ਤੋਂ ਬਾਅਦ ਮੈਂ ਜਿੱਧਰ ਪਾਣੀ ਜਾਂਦਾ ਉੱਧਰਲੀ ਸਾਈਡ ਵੀ ਦਿਖਾਵਾਂਗਾ। ਇਹ ਆ ਜੀ ਜਿੱਧਰ ਨੂੰ ਪਾਣੀ ਜਾ ਰਿਹਾ ਉਹ ਦੇਖ ਸਕਦੇ ਹੋ। ਇਹ ਦੇਖੋ, ਕਿਉਂਕਿ ਡਾਊਨ ਆ, ਪਾਣੀ ਰੋਡ ਨਾਲ ਜਾ ਰਿਹਾ ਔਰ ਲੈਵਲ ਪਹਿਲਾਂ ਦੇ ਮੁਕਾਬਲੇ ਕੁਝ ਘੱਟ ਆ। ਪਾਣੀ ਬਿਲਕੁਲ ਸਾਫ਼ ਆ। ਜਿਹਦੇ ਕਿਤੇ ਮੀਂਹ ਵਗੈਰਾ ਪੈਂਦਾ ਹੋਏ ਤਾਂ ਸਾਈਡਾਂ ਤੋਂ ਮਿੱਟੀ ਘੁਲ ਕੇ ਪੈ ਜਾਂਦੀ ਹੈ ਅਤੇ ਪਾਣੀ ਦਾ ਰੰਗ ਵੀ ਥੋੜ੍ਹਾ ਗੰਧਲਾ ਹੋ ਜਾਂਦਾ। ਇਹ ਦੇਖੋ ਲੈਵਲ ਤੁਸੀਂ ਕਿੰਨਾ ਡਾਊਨ ਅੱਜ ਲੈਵਲ। ਇਹ ਆ ਜੀ ਭਾਖੜਾ ਨਹਿਰ ਦੇ ਵਿੱਚ ਪਾਣੀ ਦੀ ਅੱਜ ਦੀ ਤਾਜ਼ਾ ਸਥਿਤੀ। ਪਹਿਲਾਂ ਦੇ ਮੁਕਾਬਲੇ ਲੈਵਲ ਕੁਝ ਡਾਊਨ ਆ।
ਇਹ ਹੈ ਜੀ ਰੋਪੜ ਨੰਗਲ ਚੌਂਕ ਦੇ ਸਾਹਮਣੇ ਵਾਲਾ ਪੁਲ, ਜਿੱਧਰ ਨੂੰ ਪਾਣੀ ਜਾ ਰਿਹਾ। ਨੇੜਿਓਂ ਮੈਂ ਦਿਖਾ ਰਿਹਾ ਤੁਹਾਨੂੰ, ਬਿਲਕੁਲ ਪੁਲ ਦੇ ਨਜ਼ਦੀਕ ਤੋਂ ਦਿਖਾ ਰਿਹਾ। ਇਹ ਤੁਸੀਂ ਦੇਖ ਸਕਦੇ ਹੋ ਅੱਜ ਦਾ ਭਾਖੜਾ ਨਹਿਰ ਦੇ ਵਿੱਚ ਪਾਣੀ ਦਾ ਲੈਵਲ। ਇਹ ਤੁਹਾਨੂੰ ਦਿਖਾਇਆ ਜੀ ਭਾਖੜਾ ਨਹਿਰ ਜੋ Nangal Dam ਤੋਂ ਨਿਕਲਦੀ ਹੈ, ਰੋਪੜ ਦੇ ਸਾਹਮਣੇ ਨੰਗਲ ਚੌਂਕ ਦੇ ਸਾਹਮਣੇ ਜੋ ਪੁਲ ਆ, ਉੱਥੇ ਪਾਣੀ ਦਾ ਲੈਵਲ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਖੁਸ਼ ਰੱਖੇ।